ਜੀ, ਕਿਹਨੂੰ ਤਖਤੇ ਚਾਹੀਦੇ ਐ, ਕਿਹਨੂੰ ਮੰਨ ਕੇ ਚੱਲ ਪੁਰਾਣੇ ਜੋੜੀਆਂ, ਕੋਈ ਬਾਈ ਨਵੀਆਂ ਨਹੀਂ ਲਵਾ ਸਕਦਾ ਬਾਈ ਮੇਰਾ, ਤਾਂ ਇੱਥੋਂ ਆ ਕੇ ਖਰੀਦ ਸਕਦੇ ਹੋ। ਪਿੰਡ ਪੱਖੋ ਕਲਾਂ ਤੇ ਜਮਾਂ ਅੱਡੇ ਦੇ ਉੱਤੇ। ਤੁਹਾਨੂੰ ਮੈਂ ਨੰਬਰ ਮੈਂਸ਼ਨ ਕਰ ਦਿੰਦਾ ਬਾਈ। ਪਹਿਲਾਂ ਤੁਸੀਂ ਸਾਰੇ ਜੋੜੀਆਂ ਦੇਖ ਲਓ। ਐ ਵੱਡੇ ਵੱਡੇ ਤਖਤੇ, ਗੇਟ ਵੀ ਲਾ ਸਕਦੇ ਹੋ ਬਾਈ। ਆਹ ਗੇਟ ਪਿਆ ਲੈ ਵੱਡਾ, ਕਿ ਲੋਹੇ ਦਾ ਮਹਿੰਗਾ ਪੈਂਦਾ ਗਾ। ਬਹੁਤ ਜ਼ਿਆਦਾ ਸਮਾਨ ਪਿਆ, ਹੁਣ ਤੁਸੀਂ ਸਮਾਨ ਦੇਖੀ ਚੱਲਿਓ ਕੇਰਾਂ। ਦੇਖੋ ਜੀ, ਦੇਖੋ ਜੀ ਧਿਆਨ ਨਾਲ, ਬਹੁਤ ਜ਼ਿਆਦਾ ਜੋੜੀਆਂ ਪਈਆਂ, ਜਿੰਨੀਆਂ ਮਰਜ਼ੀ ਲਓ ਜੀ। ਹਜੇ ਹੋਰ ਦਿਖਾਉਣਾ ਬਾਈ, ਇਹ ਟ੍ਰੇਲਰ ਹੀ ਦੇਖਿਆ ਤੁਸੀਂ। ਆਹ ਦੇਖੋ, ਕਿਸੇ ਨੂੰ ਗੇਟ ਚਾਹੀਦਾ ਹੁੰਦਾ ਲੱਕੜ ਦਾ, ਲਓ ਜੀ, ਲਓ ਮੇਰੇ ਵੀਰੋ, ਘੈਂਟ ਘੈਂਟ ਜੋੜੀਆਂ ਪਈਆਂ ਨੇ। ਆਹ ਦੇਖੋ ਜੀ ਬਾਈ, ਬਾਹਲਾ ਸਮਾਨ ਪਿਆ, ਲੱਕੜ ਦਾ ਸਮਾਨ ਹੈ ਸਪੈਸ਼ਲ, ਤੇ ਆ ਕੇ ਖਰੀਦ ਸਕਦੇ ਹੋ। ਇੱਧਰ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ ਵੀਰੇ, ਹਜੇ ਹੋਰ ਦਿਖਾਉਣਾ ਬਾਈ, ਦੇਖੀ ਚੱਲਿਓ ਤੁਸੀਂ। ਆਹ ਸਮਾਨ ਪਿੰਡ ਪੱਖੋ ਕਲਾਂ ਆ ਕੇ ਖਰੀਦ ਸਕਦੇ ਹੋ ਭਰਾ ਜੀ, ਪਿੰਡ ਪੱਖੋ ਕਲਾਂ। ਕਿ ਗਰੀਬ ਦਾ ਬਾਈ ਸਰ ਸਕਦਾ, ਸ਼ੇਅਰ ਕਰ ਦਿਓ ਵੀਡੀਓ, ਕਈ ਵਾਰੀ ਬੰਦਾ ਨਵੀਂ ਨਹੀਂ ਲਵਾ ਸਕਦਾ। ਆਹ ਬਾਈ ਬਹੁਤ ਹਿਸਾਬ ਨਾਲ ਮਾਲ ਦੇ ਦਿੰਦਾ, ਮੰਨ ਕੇ ਚੱਲੋ। ਆਹ ਦੇਖੋ, ਜਮਾਂ ਹੀ ਹਿਸਾਬ ਨਾਲ ਦੇ ਦੂਗਾ, ਸਾਫ਼ ਕਰਕੇ ਤੁਸੀਂ ਲਾ ਸਕਦੇ ਹੋ ਘਰਾਂ ਦੇ ਵਿੱਚ। ਆਹ ਦੇਖੋ ਜੀ, ਦੇਖ ਸਕਦੇ ਹੋ ਜੀ, ਦੇਖੋ ਜੀ, ਜੋੜੀਆਂ, ਵਿੰਡੋ, ਤਖਤੇ, ਜਿਹੜੀ ਚੀਜ਼ ਦੀ ਲੋੜ ਹੈ ਇੱਥੋਂ ਆ ਕੇ ਲਿਜਾ ਸਕਦੇ ਹੋ ਬਾਈ। ਆ ਜਾਓ। ਆਹ ਦੇਖੋ ਜੀ, ਢੇਰ ਲੱਗੇ ਪਏ ਆ, ਜਮਾਂ ਢੇਰ ਲੱਗੇ ਪਏ ਆ। ਆਹ ਦੇਖੋ ਜੀ, ਅੱਗੇ ਹੋਰ ਦਿਖਾਉਣਾ ਬਾਈ, ਜਮਾਂ ਨਵੀਆਂ ਨਵੀਆਂ ਲੱਗਦੀਆਂ ਨੇ, ਐਂ ਲੱਗਦਾ ਵੀ ਸਾਰਾ ਨਵਾਂ ਨਵਾਂ ਸਮਾਨ ਹੈ ਬਾਈ। ਆ ਕੇ ਪਿੰਡ ਪੱਖੋ ਕਲਾਂ ਮਹੰਤ ਕਬਾੜੀਏ ਤੋਂ ਆ ਕੇ ਲੈ ਸਕਦੇ ਹੋ ਜੀ। ਤੁਹਾਨੂੰ ਹੋਰ ਵੀ ਦਿਖਾਉਣਾ ਜੀ ਤਖਤੇ ਵਗੈਰਾ। ਆਹ ਦੇਖੋ ਜੀ, ਦੇਖੋ ਜੀ, ਹਰ ਤਰ੍ਹਾਂ ਦਾ ਸਮਾਨ ਲੱਕੜ ਦਾ ਤੁਸੀਂ ਆ ਕੇ ਲੈ ਸਕਦੇ ਹੋ ਜੀ। ਤੇ ਵੀਡੀਓ ਸ਼ੇਅਰ ਕਰ ਦਿਓ ਬਾਈ, ਕਿਸੇ ਜੋੜੀ ਕੰਮ ਆਜੂ। ਆਹ ਤਾਂ ਵੀ ਵੀਡੀਓ ਜ਼ਰੂਰ ਸ਼ੇਅਰ ਕਰਿਓ, ਸਿਆਲ ਦਾ ਕੰਮ ਹੈ, ਠੰਡ ਦਾ ਕੰਮ ਹੈ ਬਾਈ, ਤੇ ਆਹ ਵੀਡੀਓ ਸ਼ੇਅਰ ਕਰ ਦਿਓ ਜੀ। ਆਹ ਲਓ ਜੀ, ਦੇਖ ਸਕਦੇ ਹੋ ਪਿੰਡ ਪੱਖੋ ਕਲਾਂ, ਮਹੰਤ ਕਬਾੜੀਆ। ਮਹੰਤ, ਨੰਬਰ ਕਿੰਨਾ ਤੇਰਾ? ਐਂ ਬੋਲੀਂ, ਐਂ ਬੋਲ ਦਿੰਦੇ ਵੀਡੀਓ 'ਚ।
73558।
73558 15725। ਆਹ ਬਾਈ ਹੈ, ਜਮਾ ਭਾਅ ਨਾਲ ਦੇ ਦਿੰਦਾ ਬਾਈ। ਕੀ ਰੇਟ ਦੇਂਗਾ ਜੋੜੀਆਂ?
ਕੋਈ ਨਹੀਂ, ਦੇ ਦਿਆਂਗੇ ਹਿਸਾਬ ਨਾਲ।
ਇਹਦਾ ਹਿਸਾਬ ਨਾਲ ਹੀ ਦੇ ਦੂਗਾ ਬੰਦਾ, ਦਿਲ ਦਰਿਆਈ ਹੈ, ਤੁਸੀਂ ਆ ਕੇ ਲੈ ਜਾਓ ਜੀ। ਗੇਟ ਕੰਟੈਕਟ ਨੰਬਰ ਬੋਲ ਬਾਈ।
73558।
ਹਾਂਜੀ।
15725।
ਤੇ ਬਾਈ ਕੀ ਰੇਟ?